ਇੱਕ ਮੈਂ ਵਧਾਈ ਦਿੰਨਾ, ਤਾੜੀਆਂ ਵੀ ਬਣਦੀਆਂ ਨੇ ਕਿ ਸਾਡੀ ਹਾਕੀ ਟੀਮ ਜਿਹਦੇ ਵਿੱਚ 10 ਪਲੇਅਰ, 11 ਚੋਂ 10 ਪਲੇਅਰ ਪੰਜਾਬੀ ਨੇ ਔਰ ਉਹਨਾਂ ਨੇ ਬ੍ਰੌਂਜ਼ ਮੈਡਲ ਜਿੱਤ ਕੇ ਦੇਸ਼ ਦਾ ਨਾਮ ਰੌਸ਼ਨ ਕੀਤਾ ਔਰ ਇਸੇ ਇਲਾਕੇ ਦੇ ਨੇ ਬਹੁਤੇ ਜ਼ਿਆਦਾ ਮੁੰਡੇ, ਹਰਮਨਪ੍ਰੀਤ ਹੋਰੀ।
ਹੁਣ Punjab ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ 600 ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ 90% ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਨਾਲ ਆਪਣੇ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
नमस्कार जी, सबसे पहले मैं सीएम साहब जी का धन्यवाद करना चाहता हूं, जिन्होंने ये इस महंगाई के दौर में 600 यूनिट फ्री वाली बिजली की जो स्कीम चलाई है, इससे हमें बहुत राहत मिली है। इस चीज़ के लिए मैं दोबारा फिर से धन्यवाद करना चाहता हूँ सीएम साहब का।
श्रीमान सीएम भगवंत मान का हम धन्यवाद करते हैं, क्योंकि हमारा बिजली बिल जीरो आया है, 600 यूनिट हमें मुफ्त में मिला है। इसके लिए बहुत बहुत धन्यवाद।
ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ Punjab ਦੇ ਇਤਿਹਾਸ 'ਚ ਸ਼ੁਰੂ ਕੀਤੀ ਇਸ ਨਵੀਂ ਪਰੰਪਰਾ ਦੇ ਨਾਲ ਲੋਕ ਬੇਹੱਦ ਖੁਸ਼ ਹਨ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ।
ਜਾਂ ਮਨਦੀਪ ਜਾਂ ਗੁਰਜੰਟ, ਸ਼ਮਸ਼ੇਰ, ਸੋ ਸਾਰੇ ਜਿਨ੍ਹਾਂ ਨੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ। 19 ਖਿਡਾਰੀ ਗਏ ਸੀ, ਸਾਰਿਆਂ ਨੂੰ ਅਸੀਂ ਬੁਲਾ ਕੇ ਸਨਮਾਨਿਤ ਵੀ ਕਰਾਂਗੇ ਤੇ ਖੇਡਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਵੱਡੇ ਵੱਡੇ ਨਾਮ ਔਰ ਵੱਡੇ ਵੱਡੇ ਟੂਰਨਾਮੈਂਟ ਅਰੇਂਜ ਕੀਤੇ ਜਾ ਰਹੇ ਨੇ। 28 ਅਗਸਤ ਤੋਂ ਖੇਡਾਂ ਵਤਨ Punjab ਦੀਆਂ ਸ਼ੁਰੂ ਹੋਣਗੀਆਂ, ਸੰਗਰੂਰ ਤੋਂ ਓਪਨਿੰਗ ਹੋਊਗੀ ਤੇ ਉਹ ਚੱਲਣਗੀਆਂ। ਉਹਦੇ ਚ ਲੱਖਾਂ ਦੀ ਗਿਣਤੀ 'ਚ ਬੱਚੇ ਹਿੱਸਾ ਲੈਣਗੇ, ਖੇਡਾਂ ਵੱਲ ਉਹਨਾਂ ਦਾ ਰੁਝਾਨ ਹੋਊਗਾ, ਇਨਾਮ ਜਿੱਤਣਗੇ, ਅੱਗੇ ਜਾਣ ਦਾ, ਅੱਗੇ ਪੋਡੀਅਮ ਫਿਨਿਸ਼ ਦਾ ਸੁਪਨਾ ਪੂਰਾ ਹੋਊਗਾ। ਤਾਂ ਖੇਡਾਂ ਵਾਸਤੇ Punjab ਸਰਕਾਰ ਬਹੁਤ ਜ਼ਿਆਦਾ ਪਾਲਿਸੀ ਇਸ ਤਰ੍ਹਾਂ ਦੀ ਬਣਾਈ ਹੈ ਕਿ ਖੇਡਾਂ 'ਚ ਬੱਚਿਆਂ ਦਾ ਇੰਟਰਸਟ ਬਣੇ ਤਾਂ ਕਿ ਉਹ ਇੱਧਰੋਂ ਉੱਧਰੋਂ ਬੁਰੀ ਸੰਗਤ ਤੋਂ ਬਚਦੇ ਰਹਿਣ। ਇੱਕ ਮੈਂ ਵਧਾਈ ਦਿੰਨਾ, ਤਾੜੀਆਂ ਵੀ ਬਣਦੀਆਂ ਨੇ ਕਿ ਸਾਡੀ ਹਾਕੀ ਟੀਮ ਜਿਹਦੇ ਵਿੱਚ 10 ਪਲੇਅਰ, 11 ਚੋਂ 10 ਪਲੇਅਰ ਪੰਜਾਬੀ ਨੇ ਔਰ ਉਹਨਾਂ ਨੇ ਬ੍ਰੌਂਜ਼ ਮੈਡਲ ਜਿੱਤ ਕੇ ਦੇਸ਼ ਦਾ ਨਾਮ ਰੌਸ਼ਨ ਕੀਤਾ ਔਰ ਇਸੇ ਇਲਾਕੇ ਦੇ ਨੇ ਬਹੁਤੇ ਜ਼ਿਆਦਾ ਮੁੰਡੇ, ਹਰਮਨਪ੍ਰੀਤ ਹੋਰੀ ਜਾਂ ਮਨਦੀਪ ਜਾਂ ਗੁਰਜੰਟ, ਸ਼ਮਸ਼ੇਰ, ਸੋ ਸਾਰੇ ਜਿਨ੍ਹਾਂ ਨੇ ਦੇਸ਼ ਦਾ ਨਾਮ ਰੌਸ਼ਨ ਕੀਤਾ। 19 ਖਿਡਾਰੀ ਗਏ ਸੀ, ਸਾਰਿਆਂ ਨੂੰ ਅਸੀਂ ਬੁਲਾ ਕੇ ਸਨਮਾਨਿਤ ਵੀ ਕਰਾਂਗੇ। ਤੇ ਖੇਡਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਵੱਡੇ ਵੱਡੇ ਨਾਮ ਔਰ ਵੱਡੇ ਵੱਡੇ ਟੂਰਨਾਮੈਂਟ ਅਰੇਂਜ ਕੀਤੇ ਜਾ ਰਹੇ ਨੇ। 28 ਅਗਸਤ ਤੋਂ ਖੇਡਾਂ ਵਤਨ Punjab ਦੀਆਂ ਸ਼ੁਰੂ ਹੋਣਗੀਆਂ, ਸੰਗਰੂਰ ਤੋਂ ਓਪਨਿੰਗ ਹੋਊਗੀ ਤੇ ਉਹ ਚੱਲਣਗੀਆਂ। ਉਹਦੇ ਚ ਲੱਖਾਂ ਦੀ ਗਿਣਤੀ 'ਚ ਬੱਚੇ ਹਿੱਸਾ ਲੈਣਗੇ, ਖੇਡਾਂ ਵੱਲ ਉਹਨਾਂ ਦਾ ਰੁਝਾਨ ਹੋਊਗਾ, ਇਨਾਮ ਜਿੱਤਣਗੇ, ਅੱਗੇ ਜਾਣ ਦਾ, ਅੱਗੇ ਪੋਡੀਅਮ ਫਿਨਿਸ਼ ਦਾ ਸੁਪਨਾ ਪੂਰਾ ਹੋਊਗਾ। ਤਾਂ ਖੇਡਾਂ ਵਾਸਤੇ Punjab ਸਰਕਾਰ ਬਹੁਤ ਜ਼ਿਆਦਾ ਪਾਲਿਸੀ ਇਸ ਤਰ੍ਹਾਂ ਦੀ ਬਣਾਈ ਹੈ ਕਿ ਖੇਡਾਂ 'ਚ ਬੱਚਿਆਂ ਦਾ ਇੰਟਰਸਟ ਬਣੇ, ਤਾਂ ਕਿ ਉਹ ਇੱਧਰੋਂ ਉੱਧਰੋਂ ਬੁਰੀ ਸੰਗਤ ਤੋਂ ਬਚਦੇ ਰਹਿਣ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।